ਸਸ਼ਕਾਲ ਦੋਸਤੋ ਰੋਜ਼ਾਨਾ ਸੰਦੇਸ਼ ਤੇ ਫੇਸਬੁਕ ਪੇਜ ਅਤੇ YouTube ਚੈਨਲ ਤੇ ਤੁਹਾਡਾ ਸਵਾਗਤ ਹੈ ਜ਼ਹਿਰੀਲੀ ਸ਼ਰਾਬ ਨਾਲ ਲੁਧਿਆਣਾ ਦੇ ਤੇਰੇ ਯੁਵਕਾਂ ਦੀ ਮੌਤ ਹੋ ਗਈ ਸਰਕਾਰ ਅਤੇ ਪ੍ਰਸ਼ਾਸਨ 31 ਮਈ ਤੱਕ ਪੰਜਾਬ ਨੂੰ ਨਸ਼ਾ ਮੁਕਤ ਕਰਨ ਦੇ ਦਾਅਵੇ ਤਾਂ ਕਰ ਰਹੇ ਨੇ ਪਰ ਸੱਚਾਈ ਇਸ ਤੋਂ ਬਹੁਤ ਦੂਰ ਹੈ ਹਰ ਰੋਜ਼ ਨਸ਼ੀਲੇ ਪਦਾਰਥਾਂ ਨਾਲ ਲੋਕਾਂ ਦੀ ਮੌਤ ਹੋ ਰਹੀ ਹੈ ਅਤੇ ਮੌਤ ਦੇ ਅੰਕੜੇ ਦਿਨੋ-ਦਿਨ ਵਧਦੇ ਜਾ ਰਹੇ ਨੇ ਰਿੰਕੂ ਜਿਸ ਦੀ ਮੌਤ ਇਸ ਜ਼ਹਿਰੀਲੀ ਸ਼ਰਾਬ ਨਾਲ ਹੋਈ ਹੈ ਉਸ ਦੀ ਮਾਤਾ ਨੇ ਸਾਰਾ ਮਾਮਲਾ ਦੱਸਿਆ ਅਕਾਲੀ ਦਲ ਦੇ ਉਮੀਦਵਾਰ ਪਰਵਕਾਰ ਸਿੰਘ ਕੁੰਮਨ ਨੇ ਪ੍ਰੈਸ ਕਾਨਫਰੰਸ ਕਰ ਸਰਕਾਰ ਅਤੇ ਪ੍ਰਸ਼ਾਸਨ ਉੱਪਰ ਗੰਭੀਰ aarop ਲਗਾਏ ਆਓ ਦੇਖਦੇ ਹਾਂ ਪੂਰੀ ਵੀਡੀਓ ਪਰ ਉਸ ਤੋਂ ਪਹਿਲਾਂ ਅਗਰ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਸਾਡੀ ਵੀਡੀਓਜ਼ ਤੁਹਾਡੇ ਤੱਕ ਪਹੁੰਚ ਸਕੇ ਅਤੇ ਇਸ ਵੀਡੀਓ ਨੂੰ ਆਪਣੇ ਯਾਰਾਂ ਦੋਸਤਾਂ ਨਾਲ ਸ਼ੇਅਰ ਕਰੋ ਤਾਂ ਕਿ ਉਹ ਇਸ ਨਕਲੀ ਔਰ ਜ਼ਹਿਰੀਲੀ ਸ਼ਰਾਬ ਤੋਂ ਬਚ ਸਕਣ। ਕੀ ਨਾਮ ਹੈ? ਕੀ ਨਾਮ ਹੈ? ਸਾਡੇ ਨਾਲ ਬਿਠਾ। ਇਹ ਨੂਲਰ ਰੋਡ ਤੇ ਇੱਕ ਨਿਆਣ ਲੱਗਿਆ। ਨੂਲਰ ਰੋਡ ਤੋਂ। ਹਾਂ ਸਹੀ ਹੈ। ਉਹ ਆ ਕੀ ਹੈ? ਇਹ दारू ਕਿੰਦੇ ਪੈਸੇ ਬਟਾ। ਕੋਣ? ਇਹ ਤਿੰਨ ਜਣੇ ਤੇ ਦੋ ਮੁੰਡੇ ਵਾਦੀਗਰਾਂ ਦੇ ਸੀਗੇ ਤੇ ਇੱਕ ਸਾਡਾ ਪਟਤਾ ਦਾ। ਸਾਡਾ ਨੂੰ ਮੁੰਡੇ ਤੁਹਾਡੇ। ਮੁੰਡੇ ਦਾ ਨਾਮ ਇੱਕੋ ਹੈ। ਕਿੰਨੀ ਉਮਰ ਹੈ ਦੀ? ਇਹ 40 ਸਾਲ ਦਾ ਹੈ। ਕੀ ਕਰਦਾ ਉਹ? ਮੰਗਰ ਜਾਂਦਾ ਸ਼ਨੀਵਾਰ ਜਾਂਦਾ ਸੀਗੇ। ਅੱਜ ਵੀ ਸਿਵਾਲੇ ਆ ਜਾਂਦਾ। ਤੇ ਹੁਣ ਸ਼ਰਾਬ ਪੀਣਾਂ ਦੇ ਤੋਂ ਹਾਂ ਸ਼ਰਾਬ ਪੀਣਾ ਲੋਈ। ਨਦੀ ਸ਼ਰਾਬ ਨਾਲ ਤੇ ਨਾ ਤੇ ਮੁੰਡਿਆ ਦੇਸੀ ਸ਼ਰਾਬ ਸੀ ਅੰਗਰੇਜ਼ੀ ਪਤਨ ਮੈਂ ਤਾਂ ਦੇਖੀ ਨਹੀਂ ਬੇਟਾ ਮੈਂ ਤਾਂ ਆਪ ਘਰ ਸੰਕਰ ਗਈ ਮੈਂ ਤਾਂ ਹੁਣੀ ਆ ਕੇ ਬੈਠੀ ਆਂ ਦਾਦੀ ਪੋਤੀ ਅਸੀਂ ਗੱਲ ਇਹ ਆਦੀ ਕਰਾਪ ਇਹਦੇ ਬਿੰਦੇ ਰੱਖੋਗੇ ਉੱਥੇ ਮੁੰਡਿਆ ਨਾ ਕਿ ਸਾਨੂੰ ਦੱਸੇਗਾ ਤੁਹਾਡੇ ਮੁੰਡੇ ਇੱਧਰ ਡਿੱਗੇ ਪਏ ਆ ਤੁਸੀਂ ਜਾ ਕੇ ਪਤਾ ਕਰੋ ਸੂਫੀ ਆ ਕੀ ਹੈ ਤੇ ਜਦੋਂ ਤੁਸੀਂ ਪਹੁੰਚੇ ਤੇ ਕੀ ਹੋਇਆ ਸੀਗਾ ਉੱਥੇ ਡਬਲਮਲੇਟ ਪਏ ਜਦੋਂ ਗਏ ਮੈਂ ਜਾ ਕੇ ਦੇਖਿਆ ਕਿ ਮੈਂ ਤਾਂ ਚਿੱਕਾ ਮਾਰਨ ਲੱਗੀ ਰੋਣ ਲੱਗੀ ਮੈਂ ਜਦੋਂ ਮੈਂ ਮੇਰੇ ਆਪਣੇ ਮੁੰਡਿਆਂ ਨੂੰ ਬੁਲਾਇਆ ਚਿੱਕਾ ਮੱਕ ਪਾ ਦਿਓ ਮੈਂ ਕਾ ਭਾਈ ਨੂੰ ਕੀ ਹੋ ਗਿਆ ਕੀ ਕਿੰਨੀ ਤਮਕਾ ਫਿਰ ਕਰਕੇ ਆਪ ਹਸਪੀਟਲ

ਅੰਡਰ ਮਿਸਟਰੀਅਸ ਸਰਕਮਸਟੈਂਸਸ ਹੋਇਆ ਜਿਹਨਾਂ ਦੇ ਨਾਮ ਸਤਨ ਜਿਹੜੀ ਪਹਿਲੀ ਡੈਡ ਬੋਡੀ ਸੀ ਉਹ ਰਿੰਕੂ son of ਨੱਥੂਰਾਮ ਦੀ ਲੱਕਿਆਈ ਸੀ ਜੋ ਕਿ 9:50 ਤੇ ਇੱਥੇ ਸਾਡੇ ਕੋਲ ਲੈ ਕੇ ਆਇਆ ਸੀ ਦੂਸਰੀ ਡੈਡ ਬੋਡੀ ਮੰਜੂਰਾਏ ਐ ਐਂਡ ਥੀ ਥੀਜ ਜਿਹੜੀ ਡੈਡ ਬੋਡੀ ਸੀ ਦੇਵੀ ਇਹਨਾਂ ਦੀ ਲੱਕਿਆਈ ਸੀ ਜਿਹੜੀ ਮੰਜੂਰਾਏ ਤੇ ਦੇਵੀ ਦੀ ਡੈਡ ਬੋਡੀ ਤਕਰੀਬਨ 1:30 ਦੇ ਕਰੀਬ ਸਾਡੇ ਕੋਲ ਲੈ ਕੇ ਆਏ ਜਿਨ੍ਹਾਂ ਨੂੰ ਮਤਲਬ ਮੁੰਡਲੀ ਜਾਤ ਤੋਂ ਬਾਅਦ ਇਹੀ ਲੱਗਦਾ ਕਿ ਉਹਨਾਂ ਦੀ ਡੈਥ ਜਿਹੜੀ ਅੰਡਰ ਮਿਸਟਰੀਅਸ ਸਰਕਮਸਟੈਂਸਸ ਹੈ ਜਿਹੜੀ ਆ ਹੋਈ ਹੈ ਔਰ ਵਾਟਸਐਪਰ ਜੋ ਵੀ ਉਹਨਾਂ ਦਾ ਐਗਜ਼ੈਕਟ ਕੌਜ਼ ਆਫ ਡੈਥ ਹੋਏਗਾ ਉਹ ਜਦੋਂ ਵੀ ਸਾਡੇ ਕੈਮੀਕਲ ਐਗਜ਼ਾਮੀਨਰ ਦੀ ਰਿਪੋਰਟ ਤੇ ਹਿਸਟੋਪੈਥੋਲੋਜੀ ਦੀ ਰਿਪੋਰਟ ਸਾਡੇ ਕੋਲ ਹੋਏਗੀ ਉਸ ਤੋਂ ਬਾਅਦ ਕੀ ਜਿਹੜਾ ਹੈਗਾ ਉਹ ਜਾਣਗੂ ਹੋ ਜਾ ਸਕਦਾ ਜੀ ਸਰ ਅੱਜ ਦੀ ਰੋਣ ਇੱਕ ਅੱਜ ਪ੍ਰੈਸ ਕਾਨਫਰੈਂਸ ਆਪਾਂ ਕਰ ਰਹੇ ਆ ਇਹ ਬੜੇ ਹੀ ਸੀਰੀਅਸ ਉਦੇ ਤੇ ਹੈ ਕਿਉਂਕਿ ਇਹਨਾਂ ਦੇ ਇੱਕ ਆਮ ਆਦੀ ਪਾਰਟੀ ਨੇ ਮੁਹਿੰਮ ਸ਼ੁਰੂ ਕੀਤੀ ਸੀ ਨਸ਼ਿਆਂ ਦੇ ਵਿਰੁੱਧ ਯੋਧਨ ਨਸ਼ਿਆਂ ਨਾਲ ਨਸ਼ਾ ਵਿਰੁੱਧ ਉਹਦੇ ਚੱਲਦਿਆਂ ਹੋਇਆ ਪਹਿਲੇ 25 ਬੰਦਿਆਂ ਦੀ ਜਾਨ ਮਜੀਠਾ ਚਲੇ ਗਈ ਹੈ ਤੇ 3 ਬੰਦਿਆਂ ਦੀ ਜਾਨ ਰਾਤ ਗਈ ਹੈ ਜਿਹਦੇ ਜੀ ਕਿ ਮੈਂ ਰਾਤ 11:30 11:30 11:30 ਦੇ ਕਰੀਬ ਰਾਤ ਦਾ ਸਿਵਲ ਹਸਪਤਾਲ ਪਹੁੰਚਿਆ ਇੱਥੇ ਕਿ ਰਿੰਕੂ ਨਾਮ ਦਾ ਇੱਕ ਬੱਚਾ ਡਾ ਹੈਗਾ ਉਹਦੀ ਮੌਤ ਹੋਈ ਸੀ ਮੈਂ ਲਾਈਵ ਹੋ ਗਿਆ ਤੇ ਉਹਦੇ ਮਾਤਾ ਜੀ ਨੇ ਪੁੱਛਿਆ ਕਿ ਕਾਰਨ ਕੀ ਸੀ ਉਹ ਕਹਿੰਦਾ ਤਿੰਨ ਬੱਚੇ ਜਿਹੜੇ ਹੈਗੇ ਆ ਉਹਨਾਂ ਨੇ ਦੇਸੀ दारू ਪੀਤੀ ਹੈ ਔਰ ਦੇਸੀ दारू ਪੀਣ ਤੋਂ ਬਾਅਦ ਉਹਨਾਂ ਦੀ ਮੌਤ ਹੋ ਗਈ ਹੈ ਬੜਾ ਸੀਰੀਅਸ ਇਸ਼ੂ ਹੈ ਕਿ ਤਿੰਨ ਜਾਨਾਂ ਗਈਆਂ ਤਿੰਨ ਪਰਿਵਾਰ تباہ ਹੋ ਗਿਆ ਪਰ ਸਾਡੀ ਜਿਹੜੀ ਹੈਗੀ ਸਰਕਾਰ ਹੈ ਮੇਰੇ ਲਾਈਵ ਹੋਣ ਤੋਂ ਬਾਅਦ ਇਹਨਾਂ ਨੇ ਇੱਕ ਸਾਈਜ਼ ਡਿਪਾਰਟਮੈਂਟ ਦੇ ਬੰਦੇ ਵੀ ਉੱਥੇ ਭੇਜਤੇ ਇਹਨਾਂ ਨੇ ਪੁਲਿਸ ਹੀ ਭੇਜੀ ਸੀ ਤੇ ਕਮਾਲ ਡੀਪੀਆਰ ਨੇ ਪਹਿਲੀ ਵਾਰ ਮੈਂ ਜ਼ਿੰਦਗੀ ਵਿੱਚ ਵੇਖਿਆ ਤਹਿਸੀਲਦਾਰ ਨੂੰ ਉੱਥੇ ਭੇਜਤਾ ਉਹ ਤਹਿਸੀਲਦਾਰ ਸਾਹਿਬ ਬਿਆਨ ਦੇ ਰਿਹਾ ਕਿ ਜਿਹੜੀ ਮੌਤ ਹੋਈ ਹੈ ਦੀ ਪੁਸ਼ਟੀ ਨਹੀਂ ਹੋ ਸਕੀ ਕਿ दारू ਦੇ ਕਰਕੇ ਹੋਈ ਹੈ ਕਿ ਨਹੀਂ ਹੋਈ ਜਿਹੜੀ ਮਾਤਾ ਦੇ ਬੱਚੇ ਗਏ ਹੈ ਉਹ ਮਾਤਾ ਬਿਆਨ ਦੇ ਰਹੀ ਹੈ ਕਿ ਜਾਲੀ ਨਾਰੂ ਪੀਣ ਕਰਕੇ ਇਹਨੇ ਮੌਤ ਹੋਈ ਹੈ ਔਰ ਮੈਨੂੰ ਅੱਜ ਬਹੁਤ ਸ਼ਰਮ ਆਈ ਜਦੋਂ ਮੈਂ ਇਹਦਾ ਵੀਡੀਓ ਦੇਖਿਆ ਐਸਐਮਓ ਸਾਹਿਬ ਦਾ ਐਸਐਮਓ ਸਾਹਿਬ ਨੇ ਬਿਆਨ ਦਿੱਤੇ ਆ ਪੋਸਟਵਾਰਡ ਤੋਂ ਬਾਅਦ ਇਹ ਬਿਆਨ ਦਾ ਕਹਿੰਦੇ ਆ ਕਹਿੰਦੇ ਅਸੀਂ ਮਿਸਟਰੀਅਸ ਸਰਕੰਸਟੈਂਸੀ ਵਿੱਚ ਮੌਤ ਹੋਈ ਹੈ ਜਿਹੜੀ ਵਿਸਾ ਰਿਪੋਰਟ ਤੋਂ ਪਤਾ ਲੱਗੂਗਾ ਇਹ ਡਾਕਟਰ ਸਭ ਇੰਨੇ ਸਿਆਣੇ ਆ ਕਿ ਸਾਡੀ ਕਿਤਾਬ ਹੈ ਜਿਹੜੀ ਕਾਨੂੰਨ ਚ ਪੜਾਈ ਜਾਂਦੀ ਹੈ ਤੇ ਡਾਕਟਰਾਂ ਨੂੰ ਪੜਾਈ ਜਾਂਦੀ ਹੈ ਉਹਨੂੰ ਕਹਿੰਦੇ ਮੋਦੀ ਜੂਰੀਸਡਿਕਸ਼ਨ ਜੂਰਿਸਪ੍ਰੂਡੈਂਸ ਮੋਦੀ ਜੂਰਿਸਪ੍ਰੂਡੈਂਸ ਜਿਦੇ ਵਿੱਚ ਕੀ ਜਦੋਂ ਕੋਈ ਸ਼ਰਾਬ ਪੀਤੀ ਹੋਏ ਉਹਦੇ ਖੂਨ ਚ ਉਹਦੇ ਬਦਬੂ ਚ ਪਹਿਲੇ ਪਤਾ ਲੱਗਦਾ ਔਰ ਜਦੋਂ ਐਮ ਐਲ ਆਰ ਤਿਆਰ ਕੀਤੀ ਜਾਂਦੀ ਹੈ ਤੇ ਐਮ ਐਲ ਆਰ ਦੇ ਵਿੱਚ ਹਿਸਤੀ ਲਿਖੀ ਜਾਂਦੀ ਹੈ ਜੋਨ ਦੱਸਿਆ ਜਾਂਦਾ ਡਾਕਟਰ ਨੂੰ ਉਹਦੇ ਅਕੋਰਡਿੰਗ ਡਾਕਟਰ ਨੂੰ ਜਾ ਕੇ ਦੱਸਣਾ ਹੁੰਦਾ ਜੇ ਭਾਈ ਇਹਦੇ ਵਿੱਚ ਆ ਮੌਤ ਦਾ ਕਾਰਨ ਕੀ ਹੈਗਾ ਪਰ ਮੌਤ ਦੇ ਜਿਹੜੇ ਆ ਰੀਜ਼ਨ ਹੈਗੇ ਪੇਰੈਂਟਸ ਵੱਲੋਂ ਜਾਂ ਕਿਹਦੇ ਫੈਮਿਲੀ ਮੈਂਬਰ ਹੋਵੇ ਜਾਂ ਦੋਸਤ ਮਿੱਤਰ ਵੱਲੋਂ ਜਾਂ ਲਿਆਣ ਵਾਲੋਂ ਦੱਸਿਆ ਜਾਂਦਾ ਉਹ ਰਿਕਾਰਡ ਕੀਤਾ ਜਾਂਦਾ ਹੈ ਮੇਰਾ ਡਾਕਟਰ ਨੂੰ ਪੁੱਛਿਆ ਕਹਿੰਦੇ ਜੀ ਕਾਰਨ ਨਾਲ ਦੱਸ ਦੇ ਸਕਦੇ ਜਿਹੜਾ ਮੋਰਚੀ ਚ ਮੁੰਡਾ ਲੈ ਗਿਆ ਅਸੀਂ ਉਹਨੂੰ ਪੁੱਛਿਆ ਉਹ ਕਹਿੰਦਾ ਸ਼ਰਾਬ ਪੀਤੀ ਸੀ ਮੂੰਹ ਚ ਬਹੁਤ ਬੋਲ ਵਾਰੀ ਸੀ ਔਰ ਤੋਂ ਬਾਅਦ ਜਦੋਂ ਅਸੀਂ ਤਹਿਸੀਲਦਾਰ ਸਾਹਿਬ ਨੂੰ ਪੁੱਛ ਰਹੇ ਹਾਂ ਕਿ ਤੁਸੀਂ ਕਿਹੜੀ ਕਮੇਟੀ ਜਾ ਕੇ ਬਿਆਨ ਦੇ ਰਹੇ ਹੋ ਸਰਕਾਰ ਨੇ ਤੁਹਾਨੂੰ ਕਿਹੜੀ ਅਥਾਰਟੀ ਦਿੱਤੀ ਹੈ ਤਾਂ ਤਹਿਸੀਲਦਾਰ ਸਾਹਿਬ ਸ਼ਾਂਤ ਹੋ ਕੇ ਬਹਿ ਗਏ ਇਹ ਸਾਰੇ ਦੀ ਸਾਰੀ ਇੱਕ ਬਹੁਤ ਵੱਡਾ ਜਿਹੜਾ ਨਾ ਇਸ ਸਕੈਮ ਹੈ ਇਹ ਦੇਸੀ दारू ਦਾ ਰਾਹ ਦਾ ਜੱਲੀ दारू ਦਾ ਰਾਹ ਇਹ ਸਪੀਅਰਸ ਨਿਕਲਣੀ ਹੈਗੀ ਇਹ ਤਿਆਰ ਕੀਤੀ ਜਾ ਰਹੀ ਹੈ ਔਰ ਪੰਜਾਬ ਦੇ ਲੋਕਾਂ ਨਾਲ ਜਾਂ ਉਹਨਾਂ ਜਨਾਂ ਨਾਲ ਖੇਡਿਆ ਜਾ ਰਿਹਾ ਸਭ ਤੋਂ ਵੱਡੀ ਗੱਲ ਹੈ ਇਹਦੇ ਸਰਕਾਰ ਦਾ ਆਪਣਾ ਦੇਖੋ ਸਰਕਾਰ ਜਿਹੜੀ ਹੈ ਪੂਰੀ ਇਨਵੋਲਡ ਹੈ ਇਹਦੇ ਵਿੱਚ ਅੱਗੇ ਮਜੀਠੀ ਹਲਕੇ ਚਲੇ ਗਏ ਸੀਗੇ ਹੁਣ ਲੁਧਿਆਣੇ ਨੂੰ ਪੈ ਗਏ ਕਿਉਂਕਿ ਲੁਧਿਆਣੇ ਇਲੈਕਸ਼ਨ ਹੈ ਔਰ ਮੈਨੂੰ ਇੱਥੇ ਦਾ ਪਤਾ ਲੱਗਿਆ ਕਿ ਲੁਧਿਆਣੇ ਦੇ ਕੁਝ ਕੈਂਡੀਡੇਟ ਮੈਨੂੰ ਕੱਲ ਹੀ ਸੁਣਨ ਨੂੰ ਮਿਲਿਆ ਜਿਹੜੇ ਸਾਡੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਹੈ ਉਹਨਾਂ ਦੇ ਬੰਦਿਆ ਨੇ ਸ਼ਾਇਦ ਸ਼ਰਾਬ ਹੈ ਇਹ ਸੁਪਲਾਈ ਕੀਤੀ ਕੋਈ ਬੰਦ ਦੱਸ ਰਿਹਾ ਸੀਗਾ ਪੱਕੀ ਗੱਲ ਕਨਫਰਮ ਨਹੀਂ ਹੈਗੀ ਪਰ ਗੱਲ ਕੀਤੀ ਜਾ ਰਹੀ ਸੀ ਦੇਖੋ ਕਿੰਡੀ ਮਾੜੀ ਗੱਲ ਹੈ ਐਕਸਰਸਾਈਜ਼ ਡਿਪਾਰਟਮੈਂਟ ਸਰਕਾਰ ਦਾ ਹੋਵੇ ਸੀਐਮ ਕੋਲ ਹੋਵੇ ਔਰ ਉੱਤੇ ਬਾਰ ਬਾਰ ਮੌਤਾਂ ਹੋਣ ਔਰ ਜਦ ਮੈਂ ਰਾਤ ਨੂੰ ਗਏ ਕਿ ਆਇਆ ਕਿ ਸੀਐਮ ਸਾਹਿਬ ਤੁਹਾਡਾ ਬਿਆਨ ਸੀਗਾ ਕਿ ਜੇ ਕੋਈ ਮੌਤ ਹੁੰਦੀ ਹੈ ਤੇ 302 ਦਾ ਮਕਦਮਾ ਕਰ ਦਿੱਤਾ ਜਾਊਗਾ ਕਿੱਥੇ ਗਏ ਬਿਆਨ ਤੁਹਾਡੇ ਇਹਦਾ ਮਤਲਬ ਸਭ ਤੋਂ ਵੱਡਾ ਝੂਠਾ ਸਾਡਾ ਸੀਐਮ ਆ ਪੰਜਾਬ ਦਾ ਜਿਹੜਾ ਕੀ ਆਪਣੇ ਬਿਆਨ ਦੇ ਗਿਆ ਆ ਮੁਕਰੀ ਜਾਂਦਾ ਜਿਹੜਾ ਕਹਿੰਦਾ ਸੀਗਾ ਕੰਪਨਸੇਸ਼ਨ ਦੀ ਗੱਲ ਕਰਦਾ ਸੀਗਾ ਅੱਜ ਪਰਿਵਾਰਾਂ ਨੂੰ ਜਿੱਥੇ ਇਹਨਾਂ ਨੇ ਖਰੀਦਾਂ ਦੀ ਕੋਸ਼ਿਸ਼ ਕੀਤੀ ਹੈ ਵੇਖੋ ਇਹਨਾਂ ਨੇ ਕੱਲ ਤੋਂ ਲੱਗੇ ਹੋਏ ਨੇ ਸਾਰੇ ਦਿਨ ਲੱਗੇ ਹੋਏ ਆ ਕਿ ਜਿੰਨੇ ਪਰਿਵਾਰ ਆ ਜਿਨ੍ਹਾਂ ਦੇ ਬੱਚੇ ਮਰੇ ਆ ਜਿਨ੍ਹਾਂ ਦਾ ਪਿਓ ਬੱਚਿਆਂ ਦੇ ਸਿਰ ਤੋਂ ਬਾਪ ਉੱਜੜ ਗਏ ਆ ਉਹਨਾਂ ਨਾਲ ਸੁਵਿਧਾਤੇ ਕੀਤੇ ਜਾਣ ਕਿ ਇਹਨੂੰ 5 ਲੱਖ ਆਵਰ ਦੇ ਰਿਹਾ ਕਹਿੰਦੇ ਕਿ ਹੁਣ 7 ਲੱਖ ਦੇ ਰਿਹਾ ਕਿਉਂ 10 ਲੱਖ ਦੇ ਦੇ। ਇਹ 5-10 ਲੱਖ ਵਾਲੀ ਗੱਲ ਨਹੀਂ ਹੈਗੀ। ਉਹਨਾਂ ਦੀਆਂ ਆਉਣ ਵਾਲੀਆਂ ਪੀੜ੍ਹੀਆਂ ਤੱਕ ਦੀ ਗੱਲ ਹੈ ਕਿਉਂਕਿ ਬੱਚਿਆਂ ਨੇ ਅੱਗੇ ਜ਼ਿੰਦਗੀ ਕੱਢਣੀ ਹੈਗੀ ਹੈ। ਔਰ ਬੱਚੇ ਜਿਹੜੇ ਹੈਗੇ ਆ ਅੱਜ ਸਾਰੇ ਸਾਰੇ ਜਿਹੜੇ ਹੈਗੇ ਆ ਧੀਆਂ ਸਾਡੀਆਂ ਉਹਨਾਂ ਦਾ ਸੁਹਾਗ ਉੱਜੜ ਗਿਆ ਹੈ। ਦੇ ਬੱਚਿਆਂ ਦੇ ਸਿਰੋਂ ਜਿਹੜਾ ਸਾਇਆ ਉੱਤਰ ਨਿਕਲ ਗਿਆ ਸਰ ਸ਼ੁਰੂ ਤੋਂ ਅਸ਼ਿਰ ਪੱਪੀ ਜੀ ਕਹਿ ਰਹੇ ਨੇ ਲਾਸ਼ ਉੱਤੇ ਤੇ ਰਾਜਨੀਤੀ ਕਰਾ ਜਿਹੜਾ ਕਾਜੀ ਬਣਿਆ ਆ ਕਾਂਗਰਸ ਦੇਖੋ ਬੜੀ ਸ਼ਰਮ ਵਾਲੀ ਗੱਲ ਹੈ ਜੇ ਕਿਸੇ ਦੇ ਇਨਸਾਫ ਦੀ ਲੜਾਈ ਲੜਦੇ ਆ ਉਹ ਕਹਿੰਦੇ ਲਾਸ਼ਾਂ ਦੇ ਉੱਤੇ ਹੁੰਦੀ ਆ ਰਾਜਨੀਤੀ ਮੈਨੂੰ ਦਾ ਬਿਆਨ ਦੇਣ ਵਾਲੇ ਸਮੇਂ ਨਹੀਂ ਆਂਦੀ ਮੈਂ ਤਾਂ ਕਹਿੰਦਾ ਮੁਕਤਮਾ ਦਾਜ ਕਰੋ ਕਿਉਂ ਨਹੀਂ ਮੁਕਤਮਾ ਦਾਜ ਕਰਦੇ ਤੁਸੀਂ ਅਈ ਦਮ ਇਨਸਾਫ ਮੰਗਦੇ ਪਈਆਂ ਮਕਦਮਾ ਦਰਜ ਕਰੋ ਆਈਡੀ 30 ਕੀ ਦੇ ਵਿੱਚ ਮਕਦਮਾ ਦਰਜ ਕਰੋ ਜਿਨ੍ਹਾਂ ਦੇ ਘਰੇ ਮੌਤ ਹੋਈ ਆ ਉਹਨਾਂ ਨੂੰ ਕਰੋੜ ਰੁਪਏ ਕੰਪਨਸੇਸ਼ਨ ਦੇਣਾ ਤੁਹਾਡਾ ਫਰਜ਼ ਬੰਦਾ ਔਰ ਇਤੋਂ ਇਲਾਵਾ ਉਹਨਾਂ ਦੇ ਘਰਾਂ ਚੋਂ ਕੇ ਬੱਚਿਆਂ ਨੂੰ ਨੌਕਰੀ ਦੇਣਾ ਤੁਹਾਡਾ ਫਰਜ਼ ਬੰਦਾ ਇਹ ਹੁੰਦੀ ਹੈ ਸਟੇਟਮੈਂਟਸ਼ਿਪ ਇਹ ਹੁੰਦੀ ਹੈ ਸਰਕਾਰ ਜੇਪਾ ਸਰਕਾਰ ਲੁੱਟਖੋਟ ਵਾਲੇ ਪੈਸੇ ਤੁਰੀ ਆ ਤੇ ਅੱਜ ਉਹ ਨਾ ਸਰਕਾਰ ਜਿਹੜੀ ਹੈਗੀ ਆ ਉਹ ਪੰਗੇ ਪੈ ਗਈ ਕੋਰਨਰ ਹੋ ਗਈ ਤਾਂ ਸਰਕਾਰ ਕਰਦੀ ਵੀ ਇਹ ਰਾਜਨੀਤੀ ਨਾਲ ਨਾ ਮੇਰੀ ਗੱਲ ਸੁਣੋ ਕਿਸੇ ਦੀ ਮੌਤ ਤੇ ਰਾਜਨੀਤੀ ਦੇਖੋ ਦੁੱਖ ਹੁੰਦਾ ਵਾ ਸਾਡੇ ਦਾ ਸ਼ਰਮਨੀ ਕਾਲੀਰਾਲ ਦੇ ਫਾਰਮਰ ਐਮ ਐਲ ਏ ਰਣਜੀਤ ਸਿੰਘ ਨੋਣਾ ਘਰ ਜਾ ਕੇ ਬੈਠੇ ਆ ਉਹਨਾਂ ਅਫਸੋਸ ਕਰ ਰਹੇ ਆ ਇਹ ਰਾਜਨੀਤੀ ਹੈ ਮੇਰੇ ਤੋਂ ਇਲਾਕੇ ਜੀ ਨਹੀਂ ਹੈਗਾ ਇਹ ਪਛਵੀ ਤਾਂ ਹੈ ਹੀ ਨਹੀਂ ਉਹ ਉਹ ਰਹਿਣ ਵਾਲੇ ਕਿੱਥੋਂ ਦੇ ਆ ਨੂਰ ਵਾਲਾ ਰੋਡ ਦੇ ਜੇ ਨੂਰ ਵਾਲਾ ਰੋਡ ਦੇ ਰਹਿੰਦੇ ਆ ਇਹ ਰਾਜਨੀਤੀ ਨਹੀਂ ਹੈ ਇਨਸਾਫ ਦੀ ਮੰਗ ਹੈ ਰਾਤ ਨੂੰ 11:30 ਵਜੇ ਅਗਰ ਵੱਗ ਚਲੇ ਗਿਆ ਮੇਰੇ ਸਾਥੀ ਗਏ ਆ ਉੱਥੇ ਜਾਂ ਰਾਜਨੀਤੀ ਕਰ ਗਿਆ ਇਹ ਰਾਜਨੀਤੀ ਠੇਕੇ ਵਾਲੇ ਤੇ ਐਫਆਈਆਰ ਕਰ ਦਿੱਤੀ ਗਿਆ ਦੀ ਐਫਆਈਆਰ ਸਰਕਾਰ ਦੇ ਹੋਣੀ ਚਾਹੀਦੀ ਹੈ ਅਬ ਬਿਆਨ ਹੈਗਾ ਆਪਣੇ ਸੀਐਮ ਸਾਹਿਬ ਦਾ ਕੈਪਟਨ ਮਰਿੰਦਰ ਤੋਂ ਨੇ ਕਹਿੰਦੇ ਐਫਆਰ ਕਰੋ 302 ਦੀ ਭੁੱਲ ਗਏ ਤੁਸੀਂ ਸਾਰੇ ਜਣੇ ਇਹ ਗੱਲਾਂ ਜਿਹੜੀਆਂ ਨੇ ਠੇਕੇਦਾਰ ਦੀ ਗੱਲ ਨਹੀਂ ਹੈ ਉਹਨੇ ਕਰ ਠੇਕੇਦਾਰ ਨੂੰ ਬਚਾਉਣ ਦੀ ਗੱਲ ਹੈ ਹੁਣ ਮੈਂ ਦਾਦਾ ਬੱਚਦਾ ਕਿਵੇਂ ਹੈ ਗੱਲ ਠੇਕੇਦਾਰ ਨੇ ਕਿਹਾ ਜੀ ਮੈਨੂੰ ਬਿੱਲ ਦਿਖਾਓ ਮੈਂ ਦਰੂ ਵਿੱਚ ਕਿੱਥੇ ਆ ਗੱਲ ਗੱਲ ਖੇ ਆਣੀ ਹੈ ਇਹੀ ਵਾਲ ਇਹਨਾਂ ਨੇ ਮਾਨਸੇ ਵਾਲੇ ਮੰਤਰੀ ਨਾਲ ਕੀਤਾ ਸੀਗਾ ਕਿ ਮੰਤਰੀ ਨੂੰ ਕਿਹਾ ਤਾਂ ਤੇਰੇ ਤੇ ਕ੍ਰਪਸ਼ਨ ਦਾ ਮਕਦਮਾ ਦਰਜ ਹੋ ਗਿਆ ਅੱਜ ਤੱਕ ਹੁਣ ਉਹ ਹੀ ਮੰਤਰੀ ਹੈਗਾ ਐਮਐਲਏ ਤਾਂ ਹੈਗਾ ਨਾ ਤੇ ਕਿਉਂ ਸੀਐਮ ਦੇ ਨਾਲ ਨਹੀਂ ਬੰਦਾ ਕੋਈ ਨਾ ਵਿਸਾ ਰਿਪੋਰਟ ਤੋਂ ਬਾਅਦ ਹੀ ਕਿਲੇ ਵਿਸਾ ਰਿਪੋਰਟ ਨਾਲ ਲੈਣੇ ਸੀ ਹੁੰਦੀ ਮਾਫ ਕਰਨਾ ਇਹ ਕਾਨੂੰਨ ਹੈ ਇਹ ਮੋਦੀ ਦੀ ਜੂਰਿਸਪ੍ਰੂਡੈਂਸ ਹੈ ਇਹ ਡਾਕਟਰ ਝੂਠ ਬੋਲ ਰਿਹਾ ਵਿਸਾ ਰਿਪੋਰਟ ਨਾਲ ਕਨਫਰਮ ਹੋਊਗਾ ਕਿ ਉਹਦੇ ਅੱਗੇ ਸੈਟਬੈਕਸ ਕੀ ਹੈਗੇ ਨੇ ਪਰ ਐਪੀਰੈਂਟਲੀ ਜਿਹੜੀ ਹੈਗੀ ਹੈ ਉਹ ਪੋਸਟ ਆਰਡਰ ਰਿਪੋਰਟ ਜਾਂਦਾ ਹੈਗਾ ਕਿ ਇਨੀਸ਼ੀਅਲ ਰੀਜ਼ਨ ਕੀ ਹੈ ਜਦ ਮਾਪਿਓ ਕਹਿ ਰਹੇ ਆ ਕਿ दारू ਪੀਤੀ ਹੈ ਜਲਦੀ दारू ਪੀਤੀ ਹੈ ਗਲਤ दारू ਪੀਤੀ ਹੈ ਸਪਿਰਿਟਸ ਕਰ ਪੀਤੀ ਹੈਗੀ ਹੈ ਤਾਂ ਡਾਕਟਰ ਜਿਹੜਾ ਹੈਗਾ ਉਹ ਪੀਸ਼ੈਂਟ ਦੇ ਉੱਪਰ ਹੋ ਗਿਆ ਇਹਨਾਂ ਬੋਤਲ ਰਿਕਵਰ ਕਰ ਲੀਆਂ ਕਿਆ ਕੀਤਾ ਇਹਨਾਂ ਨੇ ਜਿੱਥੇ ਬੱਚੇ ਉੱਥੇ ਡੇਗੇ ਆ ਉਥੋਂ ਦੇ ਕਿਆ ਇਹਨਾਂ ਨੇ ਸੋਇਲ ਜਿਹੜੀ ਸੋਇਲ ਹੈਗੀ ਮਿੱਟੀ ਹੈ ਉਹਦੇ ਪਲੰਦੇ ਬਣਾਏ ਆ ਕਿਆ ਜਿਹੜੀ ਮੋਟ ਮੂਹ ਜੋ ਝਾਗ ਨਿਕਲੀ ਹੈ ਉਹਦੇ ਪਲੰਦੇ ਬਣਾਏ ਆ ਕੁਝ ਨਹੀਂ ਕੀਤਾ ਇਹਨਾਂ ਨੇ ਪੁਲਿਸ ਜਿਹੜੀ ਹੈਗੀ ਆ ਉਥੋਂ ਦੀ ਪੋਲੀਟਿਕਲ ਪ੍ਰੈਸ਼ਰ ਥੱਲੇ ਕੰਮ ਕਰ ਰਹੀ ਹੈ ਪੁਲਿਸ ਜਿਹੜੀ ਹੈਗੀ ਆ ਉਹ ਜਾਣ ਬੁੱਝ ਕੇ ਐਕਸਰਸ ਡਿਪਾਰਟਮੈਂਟ ਪੁਲਿਸ ਹੋ ਗਈ ਉਹ ਸਰਕਾਰ ਦੇ ਗੈਂਦਨ ਬਚਾਉਣ ਨੂੰ ਫਿਰਦੀ ਹੈ ਅਸੀਂ ਧਰਨਾ ਵੀ ਲਾਵਾਂਗੇ ਅਸੀਂ ਇਨਸਾਫ ਵੀ ਦਵਾਵਾਂਗੇ ਜਿਹੜੇ ਬੰਦਿਆਂ ਨਾਲ ਨਿਆਂ ਹੀ ਹੋਈ ਹੈ ਉਹਦੇ ਜਦ ਤੱਕ ਇਨਸਾਫ ਨਹੀਂ ਪਹੁੰਚਦਾ ਮੈਂ ਉਹਨਾਂ ਦੀ ਫ੍ਰੀ ਲੜਾਈ ਲੜੂਗਾ ਸਾਰੀ ਕਾਨੂੰਨੀ ਲੜਾਈ ਮੈਂ ਲੜੂਗਾ ਉਹਨਾਂ ਦੀ ਮੈਂ ਇੱਥੇ ਇਲੈਕਸ਼ਨ ਲੜਰ ਦੇ ਨਾਲ ਨਾਲ ਵਕੀਰ ਬਹਿਲੇ ਆ ਔਰ ਵਕੀਲ ਜਦੋਂ ਜੋ ਕਿਸਨਾ ਬੇਇਨਸਾਫੀ ਹੋਈ ਹੈਗੀ ਹੈ ਔਰ ਜਦੋਂ ਮੈਨੂੰ ਮੌਕਾ ਮਿਲਿਆ ਹੈਗਾ ਮੈਂ ਬੇਇਨਸਾਫੀ ਦੇ ਖਿਲਾਫ ਲੜਦਾ ਰਿਆਂ ਤੇ ਲੜਦਾ ਰਹੂਗਾ ਸਰ ਰਿਪੋਰਟ ਵੀ ਜਾਊਗੀ ਮਾਮਲੇ ਨੂੰ ਲੈ ਕੇ ਅਗਰ ਰਿਪੋਰਟ ਕੋ ਲਗਾਉਗੇ ਬਿਲਕੁਲ ਅਸੀਂ ਮੈਂ ਡਾਕਟਰਾਂ ਦੇ ਸ਼ਰੇਮ ਗੇਰੇ ਡਾਕਟਰ ਗਲਤ ਓਪੀਨੀਅਨ ਦੇ ਰਹੇ ਆ ਅੱਜ ਹਾਂਜੀ ਗਲਤ ਆ ਗਏ ਮੈਂ ਦੱਸਦਾ ਡਾਕਟਰਾਂ ਨੇ ਸਰਕਾਰ ਦੇ ਪ੍ਰੈਸ 'ਚ ਮਿਲ ਕੇ ਗਲਤ ਜਣੀ ਹੈਗੀ ਰਿਪੋਰਟ ਦੇ ਰਿਆ ਔਰ ਅਸੀਂ ਇੱਥੇ ਜੁਡੀਸ਼ੀਅਨ ਇਕਵਾਇਰੀ ਕਰਦੇ ਮੰਗਦੇ ਕਰਦੇ ਆ ਕਿ ਕਿਹਦੇ ਜੱਜ ਸਾਹਿਬ ਆਣਦੇ ਔਰ ਮੈਂ ਦਰਖਾਸਤਾਂ ਲਗਿਆ ਕਿ ਜੱਜ ਸਾਹਿਬ ਦੇ ਜਿਹੜੇ ਹੈਗੇ ਰਹਿਨਮਾਈ ਥੱਲੇ ਜੁਡੀਸ਼ੀਅਲ ਇਨਕੁਆਇਰੀ ਹੋਣੀ ਚਾਹੀਦੀ ਹੈ ਔਰ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਊਗਾ ਰਿਪੋਰਟਾਂ ਕੀ ਆ ਜਿਹੜੇ ਡਾਕਟਰ ਰਾਤ ਨੂੰ ਮੰਨੂ ਕਹਿੰਦੇ ਆ 11:30 ਵਜੇ ਕਿ ਅਸੀਂ ਵਾਲੇ opinion ਨਹੀਂ ਦੇਣਾ ਹੈਗਾ ਉਹਨੇ ਅੱਧੇ ਘੰਟੇ ਬਾਅਦ ਤਸਹੀਨ ਨਾਲ ਜਾ ਕੇ ਦੱਸ ਤਾ ਕਿ ਬੀ ਸੀਰੀਅਸ ਸਰਕਮਸਟੈਂਸਸ ਥਲੇ ਹੋਈ ਹੈ ਜਿਹੜਾ ਬੰਦਾ ਮੋਰਚੀ ਵਿੱਚ ਉਹਨਾਂ ਦੀ ਬੋਡੀ ਲੈ ਗਿਆ লাশ ਲੈ ਗਿਆ ਉਹ ਕਹਿੰਦਾ ਕਿ ਭਾਈ ਦਾਰੂ ਦੀ ਮਦ부 ਆਉਂਦੀ ਹੈ ਜਿਨ੍ਹਾਂ ਦਾ ਬੱਚਾ ਗਿਆ ਮਰਿਆ ਉਹ ਵਿਚਾਰੇ ਹੈਗੇ ਆ ਉਹ ਕਹਿੰਦੇ ਦਾਰੂ ਵੀ ਕੇ ਮਰਿਆ ਸੱਚ ਕੌਣ ਕਹਿ ਰਿਹਾ ਜੇ ਨਾਲ ਬੱਚਾ ਮਰਿਆ ਔਰ ਜਿਹੜਾ ਲੈ ਗਿਆ ਉਹ ਸੱਚ ਕਹ ਰਿਹਾ ਕਿ ਜਲਦੀ ਰਿਪੋਰਟਾਂ ਤਿਆਰ ਕਰਦੇ ਵੇ ਆ ਇਹ ਸਾਰੀ ਸਰਕਾਰ ਅਲੀ ਹੋਈ ਹੈ ਤੁਹਾਨੂੰ ਮੈਂ ਦੱਸ ਦਿੰਨਾ ਇਹ ਸਾਰੀ ਸਾਰੀ ਸਰਕਾਰ ਜਿਹੜੀ ਹੈਗੀ ਹੈ ਇਹ 302 ਚਾਣੀ ਚਾਹੀਦੀ ਹੈਗੀ ਹੈ ਕਿਉਂਕਿ ਇਹਨਾਂ ਨੇ ਝੂਠੀਆਂ ਰਿਪੋਰਟਾਂ ਤਿਆਰ ਕੀਤੀਆਂ ਹੈਗੀਆਂ ਨੇ ਇਹਦੇ ਵਿੱਚ ਡਾਕਟਰਾਂ ਦੇ ਫੋਰਜ ਲੱਗੂਗੀ ਔਰ ਇਹ ਫੋਰਜ ਲਵਾਵਾਂਗੇ ਇਹ ਡਾਕਟਰ ਸਾਹਿਬ ਨੂੰ ਮੈਂ ਦੱਸਦਾ ਜਾਨਾ ਡਾਕਟਰ ਸਾਹਿਬ ਜਿਹੜੇ ਆਪਾਂ ਕੰਮ ਕਰਦੇ ਫਿਰਦੇ ਆ 24 24 20 30 30 ਸਾਲਾਂ ਬਾਅਦ ਜਾ ਕੇ ਵੀ ਜਿਹੜੇ ਪੁਲਿਸ ਵਾਲੇ ਨਜਾਇਜ਼ ਇੰਕਾਊਂਟਰ ਕੀਤੇ ਸੀਗੇ ਜਿਹੜੇ ਡਾਕਟਰਾਂ ਨੇ ਗਲਤ ਰਿਪੋਰਟਾਂ ਜਾਰੀ ਕੀਤੇ ਆ ਸੀਆਂ ਉਹਨਾਂ ਨੂੰ ਸਜ਼ਾ ਹੋਈਆਂ ਨੇ ਤੇ ਆਹ ਉਹ ਬੱਚੇ ਤੁਹਾਡੇ ਵੀ ਹੈਗੇ ਆ ਕੱਲ ਜਾਨਾਂ ਜਾਂਦੀਆਂ ਨੇ ਤੁਹਾਡੀ ਰਿਸਪੌਂਸਿਬਿਲਟੀ ਬੰਦੀ ਹੈ ਆਹ ਪ੍ਰਿਟੀਨਲ ਪਾਰਟੀ ਦਾ ਝਾੜੂ ਦੀ ਅੱਖ ਖਿਲਰ ਗਈ ਇਹ ਤਾਂ ਕਦਮ ਹੋ ਗਈ ਹੈ ਘੁੰਮਰ ਸਾਹਮਣੇ ਲੱਗੇ ਜੋ ਨਸ਼ਾ ਵੇਚ ਰਿਆ ਸੀ ਇਹਨਾਂ ਦੇ ਕਾਰਟ ਡਾ ਰਹੇ ਆ ਉਹਨਾਂ ਨੂੰ ਫੜ ਕੇ ਅੰਦਰ ਦੇ ਦੇ ਨਸ਼ਾ ਦਾ ਵੇਚਦੇ ਬਈ ਨੇ ਕਿਹਨੂੰ ਬੰਨਣਾ ਅੰਦਰ ਇਹਨੇ ਕਰਨਾ ਹੈ ਜਿਹੜੇ ਬੰਦੇ ਨਸ਼ੇੜੀ ਇਹਨਾਂ ਬਣਾਉਂਦੇ ਪਹਿਲੇ 3 ਸਾਲਾਂ ਵਿੱਚ ਜਿਉਂਨਾਂ ਕੋ 5 ਗ੍ਰਾਮ 10 ਗ੍ਰਾਮ ਨਸ਼ਾ ਭੜਾਇਆ ਜਾਂਦਾ ਉਹਨੂੰ ਨਸ਼ਾ ਵਿੱਚੋਂ ਵਾਲਾ ਭੜਾਈ ਜਾਂਦੇ ਨੇ ਪਰ ਜਿਹੜੇ ਮੇਨ ਆਪ ਹੈਗੇ ਨੇ ਰਲੇ ਹੋਏ ਨੇ ਇਹਨਾਂ ਦੇ ਬੰਦੇ ਸਾਰੇ ਨੂੰ ਪਤਾ ਕਿਹਨੂੰ ਨਹੀਂ ਪਤਾ ਇਹ ਦੇਖੋ ਸਾਰੇ ਨਸ਼ੇ ਵੇਚਣੇ ਝੂਠੇ ਨਾਰੇ ਲਾਉਂਦੇ ਨੇ ਠੀਕ ਹੈ ਨਾ ਨਸ਼ਾ ਰੋਜ਼ ਜੰਗੜੀ ਹੈਗੀ ਆ ਕੋਈ ਜੰਗ ਜੰਗਣੀ ਹੈਗੀ ਇਹ ਸਿਰਫ ਬਿਜ਼ਨਸ ਬਣਾਇਆ ਹੋਇਆ ਹੈ ਇਹ ਬਿਜ਼ਨਸ ਨੂੰ ਬਹੁਤ ਵਿਧਾਨ ਬਣਾਉਣ ਵਾਸਤੇ ਜਿਹੜਾ ਪੈਸਾ ਹੈਗਾ ਦਿੱਲੀ ਨਹੀਂ ਜਾਣ ਵਾਸਤੇ ਅਰਬਰ ਰੁਪਈਆ ਬਾਹਰ ਲੈ ਕੇ ਜਾ ਰਹੇ ਆ ਘਰਬਾਂ ਰੁਪਈਆ ਪੰਜਾਬ ਤੋਂ ਬਾਹਰ ਲੈ ਕੇ ਜਾ ਰਹੇ ਆ ਪੰਜਾਬ ਦੀ ਇਕਨੋਮੀ ਦਾ ਬੇੜਾ ਕਰ ਕਰਤਾ ਇਸੇ ਕਰਕੇ ਪੰਜਾਬ ਜਿਹੜਾ ਦੋ ਨੰਬਰ ਦੀ ਇਕਨੋਮੀ ਤੋਂ ਅੱਜ 26ਵੇਂ ਨੰਬਰ ਤੇ ਪਹੁੰਚ ਗਿਆ ਇਹ ਗੱਲਾਂ ਕਰਦੇ ਤੁਸੀਂ ਮੈਂ ਸੜਕਾ ਵੱਟ ਕੇ ਵੇਖ ਲਓ ਵੀਡੀਓ ਵੇਖੋ ਹੱਥ ਮਾਰੋਗੇ ਉਹ ਸੜਕ ਨਹੀਂ ਹੈਗੀ ਉਹ ਸਭ ਲਿੱਤਾ ਹੀ ਹੈ ਪੈਸੇ ਕਮਾਉਣ ਦੇ ਜੜੀ ਬਣਾਇਆ ਇਸੇ ਕਰਕੇ ਨੇ ਮੈਂ ਨਹੀਂ ਬਾਹਰ ਲਾਏ ਹੈਗੇ ਨੇ ਬਾਹਰ ਲੈ ਕੇ ਲੈ ਕੇ ਅੱਜ ਦਾ ਮੇਰਾ ਮੁੱਦਾ ਇਹ ਨਹੀਂ ਹੈਗਾ ਅਜਿਹਾ ਮੁੱਦਾ ਇਹ ਹੈ ਕਿ ਮੈਂ ਡਾਕਟਰ ਨੂੰ ਤਾੜਨਾ ਨਹੀਂ ਦਿੰਦਾ ਕਿ ਜਿਹੜਾ ਉਹਦੇ ਕੰਮ ਕਰਦੇ ਝੂਠੀ ਰਿਪੋਰਟ ਤਿਆਰ ਕੀਤੀ ਹੈ ਇਹਦਾ ਇੱਥੇ ਨਹੀਂ ਹੋਣਾ ਇਹ ਤਾਂ ਤਾਂ ਬਹੁਤ ਅੱਗੇ ਜਾਊਗਾ ਤੁਸੀਂ ਵਿਸਾ ਰਿਪੋਰਟ ਜਲਦੀ ਤਿਆਰ ਕਰ ਲੋ ਤੁਸੀਂ ਆ ਮੈਡੀਕਲ ਐਮਐਲਰ ਤਿਆਰ ਕਰ ਲੋ ਜਲਦੀ ਲੇਕਿਨ ਤੁਹਾਨੂੰ ਨਾ ਜਵਾਬ ਇੱਥੇ ਵੀ ਦੇਣਾ ਪੈਣਾ ਹੈ ਤੇ ਧੁਰ ਦੀ ਦਰਗਾਹ ਵੀ ਦੇਣਾ ਪੈਣਾ ਸਰ ਤੁਸੀਂ ਕਹਿ ਰਹੇ ਹੋ ਕਿ ਜਲਦੀ ਰਿਪੋਰਟਾਂ ਤਿਆਰ ਕੀਤੀਆਂ ਨਹੀਂ ਡਾਕਟਰ ਜਿਹੜੇ ਐਸਐਮਓ ਨੇ ਉਹੀ ਤਿਆਰ ਕਰਨੇ ਨੇ ਇਧਰ ਕਰੀਏ ਡਾਕਟਰ ਨੇ ਇਹਦੀ ਪੁਸ਼ਟੀ ਕੀਤਾ ਵੀ ਹੋਗੀ ਵੀ ਜਲਦੀ ਰਿਪੋਰਟਾਂ ਦੇ ਚਾਲੀ ਇਹਦੀ ਪੁਸ਼ਟੀ ਇੱਥੇ ਹੀ ਹੋ ਗਈ ਕਿ ਜਦੋਂ ਮਾਪਿਓ ਕਹਿ ਰਹੇ ਆ ਕਿ ਧਾਰੂ ਪਿੰਦਿਆਂ ਨੇ ਡੇਗੇ ਉਹ ਕਹਿੰਦੇ ਧਾਰੂ ਪੀਤੀ ਨਹੀਂ ਮਿਸਟਰੀਅਸ ਸਰਕਮਸਟੈਂਸ ਅਲਿ ਅੱਜ ਮੈਂ ਤਾਂ ਪ੍ਰੈਸ ਕਾਨਫਰੰਸ ਕਰ ਰਹੇ ਆ ਆ ਗੱਲ ਕਰਦੇ ਆ ਤੇ ਉੱਥੇ ਜਾ ਕੇ ਤੁਜੀ ਕਹਤੋਂ ਪ੍ਰੈਸ ਕਾਨਫਰੰਸ ਹੋਈ ਦੀਗੀ ਕੋਈ ਖੌਨ ਸੱਚਾ ਹੋਊਗਾ ਪ੍ਰੈਸ ਵਾਲਾ ਸੱਚੇ ਹੋਣਗੇ ਮੈਂ ਸੱਚਾ ਹਾਂਗਾ ਤੁਈ ਸੱਚੇ ਹੋਗੇ ਐਸੇ ਮੋ ਤਾਂ ਰਾਤ ਹੈ ਹੀ ਨਹੀਂ ਜਿਆ ਹੀ ਨਹੀਂਗਾ ਉਹ ਲੇਡੀ ਡਾਕਟਰ ਸੀਗੀ ਮੈਂ ਉਹਨੂੰ ਐਕਸਪੋਜ਼ ਨਹੀਂ ਕਰਨਾ ਚਾਹੁੰਦਾ ਪਰ ਜਿਸ ਹਾਲ ਮੈਂ ਜਾਲੀ ਰਿਪੋਰਟਾਂ ਮੈਂ ਗਾਰੰਟੀ ਕਰ ਦੇਣਾ ਤਿਆਰ ਹੋ ਰਹੀਆਂ ਨੇ ਮੈਂ ਆਪਣੇ ਜ਼ੁਬਾਨ ਤੇ ਖੜਾ ਤਾਂ ਹੀ ਮੈਂ ਜੁਡੀਸ਼ੀਅਨ ਇਨਕੁਆਇਰੀ ਮੰਗ ਕਰ ਰਿਹਾ ਇਹਨਾਂ ਨੂੰ ਕੋਈ ਪਿਓ ਦੇ ਪੁੱਤ ਹੈਗੇ ਹੋ ਜਿੰਨੇ ਸਰਕਾਰ ਦੇ ਹੈਗੇ ਆ ਸੱਚੇ ਹੈਗੇ ਆ ਤਾਂ ਜੁਡੀਸ਼ੀਅਨ ਇਨਕੁਆਇਰੀ ਕੇ ਜੈਸਾ ਦੀ ਇਨਕੁਆਇਰੀ ਕਰਾ ਲੈਣ ਕੋ ਮਤਾਂ ਮਜੀਠਿਆ ਜੋ ਮਰੇ ਨੇ ਮਜੀਠਿਆ ਚੁਣਵਾਨੇ ਸਰਕਾਰ ਨੇ ਲੱਖ ਰੁਪਏ ਉਹਨਾਂ ਨੂੰ ਦੇ ਕਿੰਨੇ ਲੱਖ ਦਿੱਤਾ ਜੀ 70 ਲੱਖ ਹਾਂਜੀ 70 10 10 10 10 ਲੱਖ ਦਿੱਤਾ ਹੈ ਕਿ ਆ ਇੱਕ ਬੰਦੇ ਕੀ ਮੈਂ 10 ਲੱਖ ਤਾਂ ਇਹ ਸੀਐਮ ਨੂੰ ਮਾਰ ਕੇ 10 ਲੱਖ ਰੁਪਏ ਤੁਹਾਨੂੰ ਉਹਨੂੰ ਦੇ ਦੋਗੇ ਤਾਂ ਪਰਵਾਹ ਨੂੰ ਹੈ ਤਾਂ ਜਾਨ ਇੱਕੋ ਜੀ ਹੈ ਸੀਐਮ ਤੇ ਮੈਂ ਇੱਕੋ ਜੇ ਹਾਂ ਤੁਸੀਂ ਵੀ ਇੱਕੋ ਜਿਓ ਜਿਹੜਾ ਲੇਬਰ ਕਰਦਾ ਉਹ ਵੀ ਦੇਖੋ ਜਿਆ ਜਾਨ ਤਾਂ ਸਭ ਦੀ ਬਰਾਬਰ ਹੈ ਕਿ ਨਹੀਂ ਹੈ ਜੇ ਸਭ ਦੀ ਜਾਨ ਬਰਾਬਰ ਹੈ ਦਾ ਫਿਰ ਜਾਨ ਦੀ ਕੀਮਤ ਕੀ ਹੋ ਜਾਂਦੀ ਹੈ ਮੇਰੇ ਅਸਾਮ ਨਾਲ ਜੇ ਉਹਨੂੰ ਐਡਿਕੁਏਟਲੀ ਆਪਾਂ ਕੰਪੋਸਿਟ ਕਰਨਾ ਸਰਕਾਰ ਨੇ ਤਾਂ 1-1 ਕਰੋੜ ਤੋਂ ਘੱਟ ਨਹੀਂ ਦੇਣਾ ਚਾਹੀਦਾ ਉਹ ਨਾਲ ਜਿਹੜੀ ਸਰਕਾਰੀ ਨੌਕਰੀ ਹੈ ਉਹ ਦੇਣੀ ਬਹੁਤ ਜ਼ਰੂਰੀ ਹੈਗੀ ਤਾਂ ਜੋ ਅੱਗੇ ਜ਼ਿੰਦਗੀ ਬੱਚੇ ਘੜ ਸਕਣ